ਦੋਸਤੋ, ਵੀਹ ਪੱਚੀ ਦਿਨਾਂ ਬਾਅਦ ਧੁੱਪ ਆਈ ਹੈ ਨਿਕਲ, ਤੇ ਸਾਰੇ ਜਣੇ ਸੰਤਰੇ ਖਾਓ।
ਤੇ ਸੰਤਰੇ ਖਾਣ ਦੇ ਨਾਲ ਨਾਲ ਜੀ ਇਹਦੇ ਛਿਲਕੇ ਵੀ ਬਚਾਓ, ਕਿਉਂਕਿ ਅੱਜ ਇਹ ਤੋਂ ਬਹੁਤ ਹੀ ਵਧੀਆ ਚੀਜ਼ ਬਣਦੀ ਹੈਗੀ। ਤੇ ਅੱਜ ਆਪਾਂ ਬਣਾਉਣ ਲੱਗੇ ਇੱਕ ਬਹੁਤ ਹੀ ਵਧੀਆ ਚੀਜ਼ ਜੋ ਕਿ ਫੇਸ ਵਾਸਤੇ ਬਹੁਤ ਫਾਇਦਾ ਕਰਦੀ ਹੈਗੀ। ਜਿਨ੍ਹਾਂ ਦੇ ਛਾਈਆਂ ਨੇ ਜਾਂ ਦਾਗ ਧੱਬੇ ਬਣੇ ਹੋਏ ਆ, ਜਾਂ ਉਂਝ ਵੀ ਜਿਵੇਂ ਕੋਈ ਵੀ ਚੀਜ਼ ਰਿਐਕਸ਼ਨ ਕਰਦੀ ਹੈ, ਤਾਂ ਇਹ ਤੋਂ ਆਪਾਂ ਬਹੁਤ ਹੀ ਵਧੀਆ ਫੇਸ ਪੈਕ ਤੇ ਫੇਸ ਵਾਸ਼ ਬਣਾਵਾਂਗੇ ਜੋ ਬਹੁਤ ਹੀ ਵਧੀਆ ਆਪਾਂ ਨੂੰ ਫਾਇਦਾ ਕਰੂਗਾ। ਤੇ ਚਲੋ ਜੀ, ਫਿਰ ਦੱਸਦੇ ਹਾਂ ਕਿਵੇਂ ਬਣਦੀ ਇਹ ਚੀਜ਼। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਸੁਕਾ ਲਏ ਸੀ, ਤਿੰਨ ਚਾਰ ਦਿਨ ਧੁੱਪ 'ਚ ਰੱਖਤੇ ਸੀਗੇ ਤੇ ਬਿਲਕੁਲ।
ਠੀਕ ਹੈ, ਇਹ ਪਹਿਲਾਂ ਰੱਖੇ ਹੋਏ ਸੀ ਰਮਨ ਮਤਲਬ?
ਹਾਂਜੀ, ਇਹ ਬਿਲਕੁਲ ਸੁੱਕ ਚੁੱਕੇ ਨੇ, ਇਸ ਪ੍ਰਕਾਰ ਹੋ ਗਏ।
ਹੂੰ।
ਤੇ ਜੇਕਰ ਆਪਾਂ ਨੂੰ ਥੋੜੇ ਸਿੱਲੇ ਲੱਗਣ ਤਾਂ ਆਪਾਂ ਇਹਦੇ ਵਿੱਚ ਮੁਲਤਾਨੀ ਮਿੱਟੀ ਪਾ ਸਕਦੇ ਹਾਂ ਜੀ। ਉਹ ਵੈਸੇ ਆਪਾਂ ਪਾਵਾਂਗੇ ਜ਼ਰੂਰ, ਕਿਉਂਕਿ ਇਹਦੇ ਨਾਲ ਵੀ ਬਹੁਤ ਵਧੀਆ ਰਿਜ਼ਲਟ ਆਉਂਦੇ ਆ।
ਠੀਕ ਹੈ ਜੀ। ਹੂੰ।
ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਛਿਲਕੇ ਪਾਈ ਜਾਵਾਂਗੇ ਜੋ ਕਿ ਆਪਾਂ ਸੁਕਾ ਕੇ ਰੱਖੇ ਸੀ, ਤਿੰਨ ਚਾਰ ਦਿਨ ਆਪਾਂ ਧੁੱਪ ਲਵਾਈ ਹੈ। ਤੇ ਨਾਲ ਹੀ ਆਪਾਂ ਪਾ ਦਾਂਗੇ ਜੀ ਮੁਲਤਾਨੀ ਮਿੱਟੀ। ਇਹ ਆਪਾਂ ਆਪਦੇ ਹਿਸਾਬ ਨਾਲ।
ਠੀਕ ਹੈ, ਇਹ ਰਮਨ ਫਿਰ ਦਰਦਰੇ ਜਿਹੇ ਹੋ ਗਏ ਤਾਂ ਸਕਰਬਰ ਵਾਂਗੂ ਬਣ ਜਾਣਗੇ ਜਮਾਂ, ਹਨਾ?
ਹਾਂਜੀ, ਉਹ ਚੀਜ਼ ਅਲੱਗ ਬਣੂਗੀ ਜੀ।
ਹੂੰ।
ਫੇਸ ਵਾਸ਼ ਵੀ ਬਣਾ ਸਕਦੇ ਹਾਂ, ਫੇਸ ਪੈਕ ਵੀ ਇਹ ਤੋਂ ਆਪਾਂ ਤਿਆਰ ਕਰ ਸਕਦੇ ਹਾਂ।
ਠੀਕ ਹੈ ਜੀ।
ਜੋ ਵੀ ਆਪਾਂ ਨੂੰ ਚੀਜ਼ ਵਧੀਆ ਲੱਗਦੀ ਉਵੇਂ ਆਪਾਂ ਇਹਨੂੰ ਅਪਲਾਈ ਕਰ ਸਕਦੇ ਹਾਂ ਕੋਈ।
ਠੀਕ ਹੈ। ਉਹ ਬਾਅਦ ਦੀ ਗੱਲ ਰਹਿ ਗਈ ਮਤਲਬ।
ਹਾਂਜੀ ਹਾਂਜੀ, ਪਹਿਲਾਂ ਆਪਾਂ ਪਾਊਡਰ ਫਾਰਮ 'ਚ ਇਹਨੂੰ ਤਿਆਰ ਕਰ ਲਈਏ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲਿਆ। ਇਹ ਥੋੜੇ ਜਿਹੇ ਸਿੱਲੇ ਸੀਗੇ, ਇਸ ਕਰਕੇ ਮੈਂ ਇਹਦੇ ਵਿੱਚ ਮੁਲਤਾਨੀ ਮਿੱਟੀ ਪਾਈ, ਨਹੀਂ ਆਪਾਂ ਇਹਦੇ ਵਿੱਚ ਮੁਲਤਾਨੀ ਮਿੱਟੀ ਦਾ ਪਾਊਡਰ ਵੀ ਪਾ ਸਕਦੇ ਸੀਗੇ, ਪਰ ਇਹ ਵਧੀਆ ਪੀਸਿਆ ਗਿਆ ਕਿਉਂਕਿ
ਠੀਕ ਹੈ ਜੀ। ਹਾਂਜੀ, ਕਿਉਂ ਜੇ ਸਿੱਲਾ ਹੋਇਆ ਫਿਰ ਮਤਲਬ ਸਮਾਰ ਕੇ ਪੀਸੇ ਨਹੀਂ ਜਾਣਾ ਸੀਗਾ, ਹਨਾ?
ਹਾਂਜੀ ਹਾਂਜੀ, ਹਜੇ ਵੀ ਮੋਟਾ ਮੋਟਾ ਜੀ। ਹੁਣ ਆਪਾਂ ਇਹਨੂੰ ਛਾਣ ਲਾਂਗੇ।
ਹੂੰ। ਠੀਕ ਹੈ ਜੀ।
ਚਲੋ ਐਸੇ ਨਾਲ ਹੀ ਛਾਣ ਲੈਂਦੇ ਜੀ, ਇਹਨੂੰ ਆਪਾਂ ਇੱਧਰ ਕੱਢ ਦਿੰਨੇ ਆ,
ਠੀਕ ਹੈ, ਮਤਲਬ ਆ ਜਾਲੀ ਨਾਲ ਹੀ।
ਇਸ ਜਾਲੀ ਨਾਲ ਹੀ ਛਾਣ ਲੈਂਦੇ ਆ ਜੀ।
ਹੂੰ।
ਚਲੋ
ਚਲੋ ਜੀ, ਹੈ ਤਾਂ ਇਹ ਦੁੱਧ ਢੱਕਣ ਵਾਲੀ ਮੈਨੂੰ ਲੱਗਦਾ, ਹਨਾ?
ਹਾਂਜੀ, ਚਲੋ ਬਰੀਕ ਹੋ ਜੂਗਾ ਜੀ, ਇਸ ਨਾਲ ਹੀ ਛਾਣ ਲੈਂਦੇ ਆ ਜੀ, ਕੀ ਹੁੰਦਾ।
ਹੂੰ। ਹਾਂਜੀ। ਹੂੰ। ਤੇ ਇਹਨੂੰ ਬਰੀਕ ਪਾਊਡਰ ਬਣ ਗਿਆ ਜਮਾਂ, ਹਨਾ?
ਲਓ ਵਧੀਆ ਨਿਕਲਿਆ ਜੀ। ਹਾਂਜੀ, ਪਾਊਡਰ ਵਧੀਆ ਬਣ ਗਿਆ।
ਹੂੰ।
ਤੇ ਲਓ ਜੀ, ਇਹਨੂੰ ਆਪਾਂ ਦੁਬਾਰੇ ਛਾਣ ਲਾਂਗੇ ਜੀ।
ਚਲੋ ਆ ਆਪਾਂ ਦੁਬਾਰੇ।
ਮਤਲਬ ਐਵੇਂ ਆਪਾਂ ਸਾਰਾ ਪਾਊਡਰ ਤਿਆਰ ਕਰ ਲੈਣਾ ਜੀ।
ਹੂੰ। ਹਾਂ, ਜੇ ਸਿੱਲੇ ਹੋਣ ਤਾਂ ਦੋਸਤੋ ਆਪਾਂ ਤਵੇ ਤੇ ਸੇਕ ਕੇ ਵੀ ਉਹ ਕਰ ਸਕਦੇ ਇਹਨੂੰ ਮਾੜਾ ਜਿਹਾ, ਹਨਾ?
ਹਾਂਜੀ, ਪਰ ਜ਼ਿਆਦਾ ਨਹੀਂ, ਕਿਉਂਕਿ ਵੀ ਫਿਰ ਜਿਹੜਾ ਵਿਟਾਮਿਨ ਸੀ ਉਹ ਨਸ਼ਟ ਹੋ ਜਾਂਦਾ।
ਹੂੰ।
ਗਰਮ ਤਾਂ ਇਹਨੂੰ ਆਪਾਂ ਬਾਹਲਾ ਕਰ ਨਹੀਂ ਸਕਦੇ ਜੀ, ਇਸ ਕਰਕੇ ਇਹਨੂੰ ਜੀ ਬਸ ਧੁੱਪ 'ਚ ਹੀ ਸੁਕਾਇਆ ਜਾਵੇ, ਸੁੱਕ ਜਾਂਦਾ ਜੀ ਦੋ ਤਿੰਨ ਦਿਨਾਂ 'ਚ, ਵਧੀਆ ਧੁੱਪ ਹੋਵੇ ਤਾਂ ਫਿਰ।
ਹਾਂਜੀ। ਠੀਕ ਹੈ ਵੀ ਮਤਲਬ। ਹਾਂਜੀ ਹਾਂਜੀ, ਦੋ ਚਾਰ ਵਾਰੀ ਚ ਆਪਾਂ ਇਹਨੂੰ ਪੀਸ ਲੈਣਾ।
ਹਾਂਜੀ, ਤੇ ਲਓ ਜੀ, ਇਹਦੇ ਵਿੱਚ ਪਾ ਲਿਆ ਤੇ ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਮੁਲਤਾਨੀ ਮਿੱਟੀ ਵੀ ਵਧੀਆ ਪੀਸੇ ਜਾਣ, ਤੇ ਇਹਦਾ ਪਾਊਡਰ ਆਪਾਂ ਛਾਣ ਕੇ ਵਧੀਆ ਤਿਆਰ ਕਰ ਲਾਂਗੇ।
ਹੂੰ। ਠੀਕ ਹੈ ਜੀ।
ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਦੋ ਚਮਚ ਕੌਫੀ ਦੇ, ਤਾਂ ਜੋ ਚੰਗੀ ਤਰ੍ਹਾਂ ਇਹ ਮਿਕਸ ਹੋ ਜੇ ਇਹਦੇ ਵਿੱਚ।
ਠੀਕ ਹੈ, ਕੌਫੀ ਵੀ ਵਿੱਚ ਹੀ ਪਾ ਦੇਣੀ ਆ। ਤੇ ਕੌਫੀ ਦੇ ਆਪਾਂ ਦੋ ਚਮਚ ਪਾਉਣੇ ਆ ਰਮਨ?
ਹਾਂਜੀ, ਦੋ ਚਮਚ। ਹਾਂਜੀ, ਇਹਦੇ ਨਾਲ ਵੀ ਬਹੁਤ ਵਧੀਆ ਫੇਸ ਤੇ ਗਲੋ ਆਉਂਦਾ ਜੀ, ਬਹੁਤ ਜ਼ਿਆਦਾ ਕਲੀਨ ਕਰਦੀ ਹੈ ਫੇਸ ਨੂੰ, ਇਸ ਕਰਕੇ।
ਹਾਂਜੀ। ਠੀਕ ਹੈ, ਕੌਫੀ ਤਾਂ ਆਪਾਂ ਅਕਸਰ ਹੀ ਵਰਤਦੇ ਰਹਿੰਦੇ ਹਾਂ, ਜਿਵੇਂ ਕੋਈ ਫੇਸ ਵਾਲੀ ਕਰੀਮ ਬਣਾਉਣੇ ਜਾਂ ਕੋਈ ਪੈਕ ਬਣਾਉਣੇ ਆ, ਹਨਾ?
ਹਾਂਜੀ ਹਾਂਜੀ, ਪਹਿਲਾਂ ਵੀ ਆਪਾਂ ਫੇਸ ਵਾਸ਼ ਬਣਾਇਆ ਸੀ, ਉਹ ਖਤਮ ਹੋ ਗਿਆ, ਤੇ ਮੈਂ ਕਿਹਾ ਚਲੋ ਨਾਲੇ ਆਪਣੇ ਦੋਸਤਾਂ ਨੂੰ ਦੱਸ ਦਿੰਦੇ ਹਾਂ ਤੇ ਨਾਲੇ ਇਹ ਚੀਜ਼ ਮਤਲਬ ਆਪਾਂ ਘਰ ਵੀ ਬਣਾ ਲੈਂਦੇ ਹਾਂ, ਕਿਉਂਕਿ ਮੈਂ ਕੋਈ ਵੀ ਮਤਲਬ ਨਾ ਹੀ ਫੇਸ ਵਾਸ਼ ਕੋਈ ਵੀ ਯੂਜ਼ ਕੀਤਾ ਤੇ ਨਾ ਹੀ ਕੋਈ ਸਾਬਣ ਵਗੈਰਾ ਫੇਸ ਤੇ ਲਾਈ, ਬਸ ਇਹੀ ਚੀਜ਼ਾਂ ਲਗਾਈ ਦੀਆਂ ਨੇ, ਨਾ ਹੀ ਕੋਈ ਕਰੀਮ ਵਗੈਰਾ, ਜਿਹੋ ਜਿਹਾ ਨਿਖਾਰ ਹੈਗਾ ਕੁਦਰਤੀ ਆ, ਕੁਛ ਵੀ ਆਪਾਂ ਬਾਹਰੋਂ ਨਹੀਂ ਕਰਵਾਉਂਦੇ।
ਹੂੰ। ਹੂੰ। ਹਾਂਜੀ। ਹਾਂ। ਹਾਂਜੀ, ਤੇ ਬਾਕੀ ਦੋਸਤੋ ਸੰਤਰੇ ਵਾਧੂ ਆਏ ਬਈ ਸਾਡੇ, ਛਿਲਕੇ ਛਿਲਕੇ ਹਨਾ ਵਾਧੂ ਸੀਗੇ ਤੇ।
ਤੇ ਮਤਲਬ ਵੀ ਹਾਂਜੀ, ਮੈਨੂੰ ਕੋਈ ਵੀ ਚੀਜ਼ ਸ਼ੂਟ ਨਹੀਂ ਕਰਦੀ, ਮਤਲਬ ਅਲਰਜੀ ਵਾਂਗੂ ਹੀ ਹੋ ਜਾਂਦੀ ਹੈ, ਇਸ ਕਰਕੇ ਇਹ ਚੀਜ਼ਾਂ ਮੈਨੂੰ ਬਹੁਤ ਪਸੰਦ ਹੈ।
ਹੂੰ।
ਤੇ ਮੈਂ ਕਿਹਾ ਚਲੋ ਜਿਹੜੀਆਂ ਭੈਣਾਂ ਨਹੀਂ ਲਗਾ ਸਕਦੀਆਂ ਕੁਛ, ਜਾਂ ਜਿਨ੍ਹਾਂ ਦੇ ਬਹੁਤ ਹੀ ਜ਼ਿਆਦਾ ਛਾਈਆਂ ਨੇ, ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਫਾਇਦਾ ਕਰਦੇ। ਪਹਿਲਾਂ ਵੀ ਆਪਾਂ ਕਈ ਕਰੀਮਾਂ ਦੱਸੀਆਂ ਨੇ ਸੀਜ਼ਨ ਮੁਤਾਬਕ, ਜਿਵੇਂ ਪਪਾਇਆ ਕਰੀਮ ਬਣਾਈ ਸੀ ਪਪੀਤੇ ਤੋਂ, ਤੇ ਆਹ ਚੀਜ਼ ਆਪਣੇ ਹੁਣ ਜਿਵੇਂ ਸੀਜ਼ਨ ਆ ਜੀ ਨਿੰਮ ਕਿੰਨੂਆਂ ਦਾ, ਸੰਤਰਿਆਂ ਦਾ, ਤਾਂ ਆਪਾਂ ਜਿਹੜੇ ਛਿਲਕੇ ਉਹ ਸੰਭਾਲ ਕੇ ਸੁਕਾ ਕੇ ਰੱਖ ਸਕਦੇ, ਤੇ ਇਹ ਜਿਹੜੀ ਚੀਜ਼ ਉਹ ਬਣਾ ਕੇ ਅਪਲਾਈ ਕਰ ਸਕਦੇ ਹਾਂ ਜੀ।
ਠੀਕ ਹੈ ਜੀ, ਤੇ ਹੁਣ ਇਹਨੂੰ ਪੀਸ ਲਾਂਗੇ ਮੈਂ।
ਹੁਣ ਇਹਨੂੰ ਵੀ ਆਪਾਂ ਪੀਸ ਕੇ ਛਾਣ ਲਾਂਗੇ ਜੀ। ਲਓ ਜੀ, ਇਹ ਵੀ ਆਪਾਂ ਸਾਰਾ ਕੱਢ ਲਿਆ ਤੇ ਆਹ ਮੋਟਾ ਮੋਟਾ ਪੀਸ ਬਚ ਕੇ ਇਹ ਆਪਾਂ ਸਕਰਬ ਦੇ ਮਤਲਬ ਤੌਰ ਤੇ ਵੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ, ਤੇ ਨਹੀਂ ਇਹਨੂੰ ਸੁਕਾ ਕੇ ਆਪਾਂ ਦੁਬਾਰਾ ਵੀ ਪੀਸ ਪੀਸ ਸਕਦੇ ਹਾਂ, ਕਿਉਂਕਿ ਥੋੜੇ ਜਿਹੇ ਸਿੱਲੇ ਸੀ ਜੀ।
ਠੀਕ ਹੈ ਜੀ, ਇਹਨੂੰ ਸਕਰਬ ਵਾਂਗੂ ਵੀ ਆਪਾਂ ਵਰਤ ਸਕਦੇ ਹਾਂ ਮਤਲਬ।
ਹਾਂਜੀ ਹਾਂਜੀ। ਤੇ ਲਓ ਜੀ, ਆਹ ਪਾਊਡਰ ਤਿਆਰ ਹੈਗਾ ਤੇ ਇਹਨੂੰ ਆਪਾਂ ਨਹਾਉਣ ਟਾਈਮ ਵੀ ਯੂਜ਼ ਕਰ ਸਕਦੇ, ਜਿਵੇਂ ਫੇਸ ਤੇ ਲਾ ਲਿਆ, ਦੋ ਕੁ ਮਿੰਟ ਰੱਖ ਲਿਆ ਜੀ, ਉਸ ਤੋਂ ਬਾਅਦ ਮਤਲਬ ਫੇਸ ਵਾਸ਼ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਇਹਨੂੰ, ਤੇ ਨਹੀਂ ਇਹਦਾ ਫੇਸ ਪੈਕ ਵੀ ਬਣਾ ਸਕਦੇ, ਜਿਵੇਂ ਦੋ ਚਮਚਾ ਆਪਾਂ ਪਾ ਲੈਣਾ ਜੀ ਇਹ ਪਾਊਡਰ ਤੇ ਥੋੜਾ ਜਿਹਾ ਆਪਾਂ ਗੁਲਾਬ ਜਲ ਪਾ ਕੇ ਤੇ ਫੇਸ ਤੇ ਚੰਗੀ ਤਰ੍ਹਾਂ ਅਪਲਾਈ ਕਰ ਲੈਣਾ ਗਾ।
ਹੂੰ। ਠੀਕ ਹੈ।
ਤੇ ਉਸ
ਉਹ ਵੀ ਫਿਰ ਬਣਾ ਕੇ ਦਿਖਾਈ ਦੇ ਰਮਨ।
ਹਾਂਜੀ, ਚਲੋ ਬਣਾ ਦਿੰਦੇ ਜੀ ਉਹ ਵੀ।
ਹੂੰ।
ਲਓ ਜੀ, ਆਪਾਂ ਗੁਲਾਬ ਜਲ ਵੀ ਲੈ ਆਂਦਾ।
ਜਮਾ ਗੁਲਾਬ ਜਲ ਵਰਗੀ ਸ਼ੂਟ ਪਾ ਰੱਖਿਆ ਰਮਨ ਅੱਜ ਮੈਂ। ਹੂੰ, ਮੈਚਿੰਗ ਹੋ ਗਈ।
ਜਿਹੜੀ ਰੈਸਪੀ ਬਣਾਈ ਦੀ ਜੀ, ਉਹੋ ਜਿਹੀ ਚੀਜ਼ ਆਪਾਂ ਪਾ ਲਈਦੀ ਹੈ।
ਕੁਦਰਤ ਨੂੰ ਮੈਚਿੰਗ ਹੋ ਗਈ ਤਾਂ। ਹੂੰ।
ਹਾਂਜੀ, ਤੇ ਦੋ ਚਮਚਾ ਆਪਾਂ ਜਿੰਨਾ ਕੁ ਆਪਾਂ ਨੂੰ ਜ਼ਰੂਰਤ ਆ ਉਨਾ ਕੁ ਆਪਾਂ ਇਹ ਪਾਊਡਰ ਲੈ ਲੈਣਾ ਜੀ।
ਠੀਕ ਹੈ ਜੀ।
ਥੋੜਾ ਜਿਹਾ ਆਪਾਂ ਇਹਦੇ ਵਿੱਚ ਗੁਲਾਬ ਜਲ ਪਾ ਲੈਣਾ ਜੀ। ਇਹ ਥਾਂ ਆਪਾਂ ਦਹੀਂ ਵੀ ਪਾ ਸਕਦੇ ਹਾਂ।
ਠੀਕ ਹੈ, ਦਹੀਂ ਵੀ ਪਾ ਸਕਦੇ ਹਾਂ, ਕੋਈ ਚੱਕਰ ਨਹੀਂ ਹੈ।
ਹਾਂਜੀ ਹਾਂਜੀ, ਦਹੀਂ ਵੀ ਪਾ ਸਕਦੇ ਹਾਂ, ਦੁੱਧ ਵੀ ਪਾ ਸਕਦੇ ਹਾਂ ਜੀ।
ਠੀਕ ਹੈ ਜੀ।
ਜਿਨ੍ਹਾਂ ਦੀ ਸਕਿਨ ਬਹੁਤ ਹੀ ਜ਼ਿਆਦਾ ਡਰਾਈ ਆ, ਉਹ ਇਹਦੇ ਵਿੱਚ ਦੁੱਧ ਜਾਂ ਦਹੀਂ ਯੂਜ਼ ਕਰ ਸਕਦੇ ਨੇ, ਤੇ ਨਹੀਂ ਗੁਲਾਬ ਜਲ ਪਾ ਕੇ ਫੇਸ ਤੇ ਚੰਗੀ ਤਰ੍ਹਾਂ ਅਪਲਾਈ ਕਰ ਲੈ।
ਹੂੰ। ਠੀਕ ਹੈ। ਮਤਲਬ ਇਹਦਾ ਜਿਵੇਂ ਆਪਾਂ ਆਟਾ ਜਿਹਾ ਗੁੰਨਦੇ ਹਾਂ ਵੀ ਉਵੇਂ ਲੱਠਾ ਜਿਹਾ ਬਣਾ ਲੈਣਾ ਇਹਦਾ।
ਹਾਂਜੀ ਹਾਂਜੀ, ਜਿੰਨਾ ਕੁ ਜ਼ਰੂਰਤ ਹੋਵੇ ਉਨਾ ਕੁ ਆਪਾਂ ਇਹਦੇ ਵਿੱਚ ਪਾਈ ਜਾਣਾ ਜੀ ਰੋਜ਼ ਵਾਟਰ।
ਹੂੰ।
ਤੇ ਲਓ, ਇਹਨੂੰ ਬਸ ਐਵੇਂ ਜੇ ਬਣਾ ਲੈਣਾ ਵੀ ਜਿਹੜਾ ਫੇਸ ਤੇ ਚੰਗੀ ਤਰ੍ਹਾਂ ਅਪਲਾਈ ਹੋ ਜੇ।
ਠੀਕ ਹੈ ਜੀ।
ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜਾ ਜਿਹਾ ਬੇਸਨ ਵੀ ਪਾ ਸਕਦੇ ਹੋ।
ਠੀਕ ਹੈ ਜੀ।
ਕਈ ਵਾਰ ਐਵੇਂ ਹੁੰਦਾ ਕਿਸੇ ਦੇ ਫਿੰਸੀਆਂ ਬਹੁਤ ਹੀ ਆਉਂਦੀਆਂ ਫੇਸ, ਜਿਹੜਾ ਬੇਸਨ ਆ ਉਹ ਨਹੀਂ ਸ਼ੂਟ ਕਰਦਾ ਕਿਸੇ ਨੂੰ, ਤੇ ਜਿਨ੍ਹਾਂ ਨੂੰ ਮਤਲਬ ਫੇਸਨ ਜਿਹੜਾ ਬੇਸਨ ਆ ਉਹ ਸ਼ੂਟ ਕਰਦਾ, ਉਹਦੇ ਵਿੱਚ ਬੇਸਨ ਵੀ ਪਾ ਸਕਦੇ ਨੇ।
ਹੂੰ।
ਦੋ ਤਿੰਨ ਚਮਚ ਬੇਸਨ ਪਾ ਕੇ ਪਾਊਡਰ ਬਣਾ ਲੈਣ ਤੇ ਚੰਗੀ ਤਰ੍ਹਾਂ ਫੇਸ ਤੇ ਆਪਾਂ ਇਹਨੂੰ ਅਪਲਾਈ ਕਰ ਲੈਣਾ ਜੀ।
ਠੀਕ ਹੈ ਜੀ। ਹੂੰ।
ਤੇ ਜਦੋਂ ਇਹ ਸੁੱਕ ਜੇ ਤਾਂ ਚੰਗੀ ਤਰ੍ਹਾਂ ਆਪਾਂ ਇਹਨੂੰ ਰਗੜ ਕੇ ਲਗਾ ਲਾ ਦੇਣਾ, ਤੇ ਇਹਦੇ ਨਾਲ ਜਿਹੜੀ ਆਪਣੀ ਸਕਿਨ ਆ ਉਹ ਬਹੁਤ ਹੀ ਜ਼ਿਆਦਾ ਟਾਈਟ ਵੀ ਹੋਊਗੀ, ਬਰਾਈਟ ਵੀ ਹੋਊਗੀ, ਤੇ ਜਿਹੜੇ ਦਾਗ ਧੱਬੇ ਬਣੇ ਹੋਏ ਨੇ, ਛਾਈਆਂ, ਉਹ ਵੀ ਹੌਲੀ ਹੌਲੀ ਲਾਈਟ ਹੋਣਗੀਆਂ ਜੀ।
ਠੀਕ ਹੈ ਜੀ। ਤੇ ਬਟਨੇ ਵਾਂਗੂ ਲਾ ਲੈਣਾ, ਜਿਵੇਂ ਵਿਆਹ ਵਾਲੇ ਮੁੰਡੇ ਤੇ ਬਟਨਾ ਲੱਗਦਾ ਹੁੰਦਾ ਹਨਾ।
ਹਾਂਜੀ ਹਾਂਜੀ, ਕਿਉਂਕਿ ਇਹਦੇ ਵਿੱਚ ਵਿਟਾਮਿਨ ਸੀ ਹੁੰਦਾ, ਜੋ ਆਪਾਂ ਨੂੰ ਮਤਲਬ ਬਾਹਰੋਂ ਹੀ ਲੈਣਾ ਪੈਂਦਾ, ਜਾਂ ਤਾਂ ਖਾ ਕੇ ਤੇ ਜਾਂ ਫੇਸ ਤੇ ਲਾ ਕੇ। ਤੇ ਇਹਦੇ ਨਾਲ ਜਿਹੜਾ ਫੇਸ ਉਹ ਬਹੁਤ ਵਧੀਆ ਹੁੰਦਾ, ਤੇ ਜ਼ਰੂਰ ਅਜ਼ਮਾ ਕੇ ਦੇਖਿਓ, ਬਹੁਤ ਫਰਕ ਦਿਸੂਗਾ ਹੌਲੀ ਹੌਲੀ।
ਹਾਂਜੀ।
ਮਤਲਬ ਜੇ ਜੇ ਤੁਸੀਂ ਕਈ ਦਿਨ ਯੂਜ਼ ਕਰੋ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗਣ ਲੱਗ। ਵੈਸੇ ਤੁਸੀਂ ਜਦੋਂ ਇੱਕ ਵਾਰੀ ਲਾਓਗੇ ਤਾਂ ਤੁਸੀਂ ਮਹਿਸੂਸ ਕਰੋਗੇ ਵੀ ਹਾਂ ਬਾਕੀ ਮਤਲਬ ਇਹਦੇ ਵਿੱਚ ਬਹੁਤ ਵਧੀਆ ਮਤਲਬ ਹੈਗੀ ਹੈ ਜੀ ਫੇਸ ਨੂੰ ਸਾਫ਼ ਕਰਨ ਵਾਲੀ ਚੀਜ਼। ਤੇ ਜ਼ਰੂਰ ਮਤਲਬ ਬਣਾਇਓ, ਜਿਨ੍ਹਾਂ ਨੂੰ ਫੇਸ ਤੇ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮ ਨੇ ਉਹਨਾਂ ਤੋਂ ਇਹ ਰਾਹਤ ਦਿੰਦਾ ਜੀ। ਕਈ ਵਾਰ ਆਪਾਂ ਕੀ ਕਰਦੇ, ਵਿਟਾਮਿਨ ਸੀ ਵਾਲੀ ਕਰੀਮ ਯੂਜ਼ ਕਰਨ ਲੱਗ ਜਾਂਦੇ ਹਾਂ, ਪਰ ਜਿਹੜਾ ਆਪਾਂ ਇਹ ਛਿਲਕੇ ਦੇ ਵਿੱਚ ਵਿਟਾਮਿਨ ਸੀ ਬਹੁਤ ਜ਼ਿਆਦਾ ਹੁੰਦਾ ਗਾ, ਜੋ ਆਪਣੇ ਫੇਸ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਜੀ। ਸੋ ਇਹਨੂੰ ਕਿਸੇ ਵੀ ਆਪਾਂ ਡੱਬੇ ਵਿੱਚ ਪਾ ਕੇ ਰੱਖ ਲੈਣਾ ਤਾਂ ਜੋ ਇਹ ਸਿੱਲ ਨਾ ਫੜੇ, ਤੇ ਜਦੋਂ ਆਪਾਂ ਨੂੰ ਜ਼ਰੂਰਤ ਹੋਵੇ ਉਦੋਂ ਆਪਾਂ ਇਹਨੂੰ ਅਪਲਾਈ ਕਰ ਸਕਦੇ ਹਾਂ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।